ਬਾਈ ਜਨਵਰੀ ਨੂੰ ਅਯੋਧਿਆ ਵਿੱਚ ਪ੍ਰਭੂ ਸ਼੍ਰੀ ਰਾਮ ਦਾ ਮੰਦਿਰ ਬਣਨ ਦੀ ਖੁਸ਼ੀ ਪੂਰੇ ਦੇਸ਼ ਵਿੱਚ ਦੇਖੀ ਜਾ ਸਕਦੀ ਹੈ। ਦੇਸ਼ ਵਾਸੀਆਂ ਵੱਲੋਂ ਆਪੋ ਆਪਣੇ ਤਰੀਕੇ ਨਾਲ ਇਸ ਖੁਸ਼ੀ ਨੂੰ ਮਨਾਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇਸੇ ਹੀ ਲੜੀ ਦੇ ਤਹਿਤ ਅਯੋਧਿਆ ਵਿੱਚੋਂ ਆਏ ਅਕਸ਼ਤ ਨੂੰ ਪੂਰੇ ਭਾਰਤ ਦੇ ਕੋਨੇ-ਕੋਨੇ ਵਿੱਚ ਵੰਡਿਆ ਜਾ ਰਿਹਾ ਹੈ। ਇਸੇ ਦੇ ਚਲਦਿਆਂ ਅਨੁਸੂਚਿਤ ਜਾਤੀ ਦੇ ਸਾਬਕਾ ਚੇਅਰਮੈਨ ਵਿਜੇ ਸਾਂਪਲਾ ਅੱਜ ਫਗਵਾੜਾ ਦੀ ਮਾਰਕੀਟ ਵਿਖੇ ਅਕਸ਼ਤ ਵੰਡਦੇ ਨਜ਼ਰ ਆਏ। ਉੱਥੇ ਹੀ ਕਲੋਥ ਮਰਚੈਂਟ ਐਸੋਸੀਏਸ਼ਨ ਦੇ ਪ੍ਰਧਾਨ ਵੱਲੋਂ ਵਿਜੇ ਸਾਂਪਲਾ ਅਤੇ ਆਸ਼ੂ ਸਾਂਪਲਾ ਦਾ ਧੰਨਵਾਦ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਅੱਜ ਵਿਜੇ ਸਾਂਪਲਾ ਵੱਲੋਂ ਸਾਨੂੰ ਮਿਠਾਈ ਦਿੱਤੀ ਗਈ ਹੈ ਤੇ ਨਾਲ ਹੀ ਉਹਨਾਂ ਨੇ ਭਰੋਸਾ ਦਿੱਤਾ ਕਿ ਹਰੇਕ ਦੁਕਾਨਦਾਰ ਵੱਲੋਂ ਬਾਈ ਜਨਵਰੀ ਨੂੰ ਆਪਣੀਆਂ ਦੁਕਾਨਾਂ ਅਤੇ ਘਰਾਂ ਵਿੱਚ ਦੀਪਮਾਲਾ ਕੀਤੀ ਜਾਵੇਗੀ।
ਅੱਜ ਸਾਡੇ ਬਾਜ਼ਾਰ ਵਿਖੇ ਸ਼੍ਰੀ ਵਿਜੇ ਸਾਂਪਲਾ ਜੀ ਪਹੁੰਚੇ ਨੇ। ਪਹਿਲਾਂ ਤਾਂ ਮੈਂ ਆਪਣੀ ਕਲੌਥ ਮਰਚੈਂਟ ਐਸੋਸੀਏਸ਼ਨ ਵੱਲੋਂ ਵਿਜੇ ਸਾਂਪਲਾ ਜੀ ਦਾ, ਆਸ਼ੂ ਸਾਂਪਲਾ ਜੀ ਦਾ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਤੋਂ ਪਹਿਲਾਂ ਬੜੀ ਡਿਟੇਲ 'ਚ ਦੱਸਿਆ ਵੀ ਬਾਈ ਤਰੀਕ ਨੂੰ ਅਯੋਧਿਆ ਦੇ ਵਿੱਚ ਰਾਮ ਮੰਦਿਰ ਜੀ ਦਾ ਜਿਹੜਾ ਪ੍ਰੋਗਰਾਮ ਸ਼ੁਰੂ ਹੋ ਰਿਹਾ ਆ, ਉਹਦੇ ਲਈ ਅੱਜ ਉਹ ਸਾਨੂੰ ਇੱਥੇ ਪ- ਮਠਿਆਈ ਦੇਣ ਆਏ ਆ। ਔਰ ਸਾਡੀ ਕਲੌਥ ਮਰਚੈਂਟ ਨੇ ਬਾਈ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਅਸੀਂ ਸਾਰੀਆਂ ਦੁਕਾਨਾਂ ਦੇ ਅੱਗੇ ਉਸ ਦਿਨ ਦੀਪਮਾਲਾ ਵੀ ਕਰਾਂਗੇ ਔਰ ਸਭ ਦੁਕਾਨਾਂ 'ਤੇ ਅਸੀਂ ਮਠਿਆਈ ਵੀ ਭੇਜਾਂਗੇ, ਕਿਉਂਕਿ ਇਹ ਜਿਹੜਾ ਬ- ਦਿਨ ਆ, ਇਹ ਸਾਰਿਆਂ ਦਾ ਸਾਂਝਾ ਆ। ਸਾਰੇ ਜਾਤ ਪਾਤ ਧਰਮਾਂ ਨੂੰ ਪਿੱਛੇ ਛੱਡ ਕੇ ਆਪਾਂ ਇਕੱਠੇ ਹੋ ਕੇ ਉਸ ਦਿਹਾੜਾ ਮਨਾਈਏ ਤੇ ਖੁਸ਼ੀਆਂ ਵੰਡੀਏ ਸਾਰਿਆਂ ਨੂੰ। ਔਰ ਮੈਂ ਪ- ਫਗਵਾੜਾ ਵਾਸੀਆਂ ਨੂੰ ਕਹਾਂਗਾ ਵੀ ਤੁਸੀਂ ਬਾਜ਼ਾਰ 'ਚ ਵੀ ਉਸ ਦਿਨ ਪਹੁੰਚੋ, ਕਿਉਂਕਿ ਉਸ ਦਿਨ ਨੂੰ ਜਿਹੜੀ ਸ਼ਾਮ ਨੂੰ ਅਸੀਂ ਬਾਜ਼ਾਰ ਵਾਲੇ ਦੀਪਮਾਲਾ ਕਰ ਰਹੇ ਹਾਂ, ਉਹ ਦੇਖਣ ਵਾਲੀ ਹੋਏਗੀ। ਮੈਂ ਇੱਕ ਵਾਰ ਤੋਂ ਫੇਰ ਤੋਂ ਵਿਜੇ ਸਾਂਪਲਾ ਜੀ ਦਾ, ਆਸ਼ਾ ਆਸ਼ੂ ਸਾਂਪਲਾ ਜੀ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦਾ।
ਜੈ ਸ਼੍ਰੀ ਰਾਮ ਜੀ। ਅਸੀਂ ਸਾਰੇ ਕਲੋਥ ਮਰਚੈਂਟ ਐਸੋਸੀਏਸ਼ਨ ਵੱਲੋਂ ਸ਼੍ਰੀ ਵਿਜੇ ਸਾਂਪਲਾ ਜੀ ਤੇ ਸ਼੍ਰੀ ਆਸ਼ੂ ਸਾਂਪਲਾ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਅਕਸ਼ਿਤ ਵਿਤਰਨ ਦੇ ਵਿੱਚ ਭਾਗੀਦਾਰ ਬਣਾਇਆ। ਤੇ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਬਾਈ ਤਰੀਕ ਨੂੰ ਸ਼੍ਰੀ ਰਾਮ ਜਨਮ ਭੂਮੀ ਦਾ ਅ, ਅ, ਉੱਥੇ ਜਾ ਕੇ ਅ, ਪ੍ਰਾਣ ਪ੍ਰਤਿਸ਼ਠਾ ਹੋਣ ਵਾਲੀ ਹੈ ਤੇ ਬਹੁਤ-ਬਹੁਤ ਮੁਬਾਰਕਾਂ ਸਾਰੇ ਦੇਸ਼ ਵਾਸੀਆਂ ਨੂੰ ਤੇ ਕਲੋਥ ਮਰਚੈਂਟ ਐਸੋਸੀਏਸ਼ਨ ਵੱਲੋਂ ਬਹੁਤ-ਬਹੁਤ ਸ਼ੁਭਕਾਮਨਾ ਸ਼ੁਭਕਾਮਨਾਵਾਂ।
ਇਸ ਮੌਕੇ ਅਨੁਸੂਚਿਤ ਜਾਤੀ ਦੇ ਸਾਬਕਾ ਚੇਅਰਮੈਨ ਵਿਜੇ ਸਾਂਪਲਾ ਵੀ ਮੀਡੀਆ ਮੁਖਾਤਿਬ ਹੋਏ।
ਬਹੁਤ ਲੰਬੇ ਸਮੇਂ ਦੀ ਇੰਤਜ਼ਾਰ, ਲਗਭਗ ਪੰਜ ਸੌ ਸਾਲ ਤੋਂ ਬਾਅਦ ਪ੍ਰਭੂ ਰਾਮ ਜੀ ਦਾ ਮੰਦਿਰ ਜਿਹੜਾ ਉਹ ਬਣ ਜਾ ਬਣ ਕੇ ਤਿਆਰ ਹੋ ਗਿਆ ਔਰ ਉਹਨਾਂ ਦੇ ਵਿੱਚ ਜਿਹੜੀ ਪ੍ਰਭੂ ਰਾਮ ਦੀ ਮੂਰਤੀ ਪ੍ਰਾਣ ਪ੍ਰਤਿਸ਼ਠਾ ਦਾ ਕਾਰਜਕ੍ਰਮ ਬਾਈ ਤਾਰੀਖ ਨੂੰ ਅਯੋਧਿਆ ਵਿਖੇ ਰੱਖਿਆ ਗਿਆ, ਅਯੋਧਿਆ ਧਾਮ 'ਚ। ਔਰ ਉਹਦੇ ਲਈ ਪੂਰੇ ਦੇਸ਼ ਦੇ ਵਿੱਚ ਜਿਹੜਾ ਅਕਸ਼ਿਤ ਜਿਹੜੇ ਦਾ ਵਿਤਰਨ ਕੀਤਾ ਜਾ ਰਿਹਾ। ਸੋ ਅੱਜ ਜਿਹੜੀ ਫਗਵਾੜਾ ਦੀ ਮਾਰਕੀਟ ਦੀ ਐਸੋਸੀਏਸ਼ਨ ਦੇ ਸਾਰੇ ਸਦੱਸਿਆਂ ਨੂੰ ਪ੍ਰਭੂ ਰਾਮ ਦੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਅਕਸ਼ਿਤ ਜਿਹੜੇ ਆ, ਉਹਨਾਂ ਦਾ ਅਸੀਂ ਵਿਤਰਨ ਕੀਤਾ ਔਰ ਸਾਰਿਆਂ ਨੂੰ ਇਸ ਮੰਦਿਰ ਬਣਨ ਦੀ ਵਧਾਈ ਵੀ ਹੈ। ਔਰ ਸਾਰੇ ਉਸ ਦਿਨ ਮਾਨਯੋਗ ਪ੍ਰਧਾਨ ਮੰਤਰੀ ਜੀ ਦਾ, ਯੋਗੀ ਜੀ ਦਾ ਜਿਹੜੇ ਵਿਚਾਰ ਸੁਣ ਕੇ, ਵਿਚਾਰ ਵੀ ਸੁਣ ਔਰ ਉਸ ਦਿਨ ਕਿਤੇ ਨਾ ਕਿਤੇ ਆਪਣੇ ਮੰਦਰਾਂ ਦੇ ਵਿੱਚ ਹਾਜ਼ਰੀ ਲਗਾ ਕੇ ਪ੍ਰਭੂ ਰਾਮ ਦੇ ਦੇ ਚਰਨਾਂ 'ਚ ਆਪਣੀ ਉਪਸਥਿਤੀ ਦਰਜ ਜ਼ਰੂਰ ਕਰਨ। ਔਰ ਸਾਰਿਆਂ ਨੂੰ ਇਹਦੀ ਬਹੁਤ ਖੁਸ਼ੀ ਹੈ ਔਰ ਇਹ ਖੁਸ਼ੀ ਦਾ ਉਲਾਸ ਅਸੀਂ ਸਾਰੇ ਮਿਲ ਕੇ ਮਨਾਈਏ। ਇਹਨਾਂ ਨਾਲ ਸਾਰਿਆਂ ਦਾ ਧੰਨਵਾਦ।